ਕੀ ਗੱਲ ਕਿਰਨ, ਤੂੰ ਇੱਥੇ ਖੜੀ ਆ, ਤੇਰਾ ਮਨ ਨਹੀਂ ਲੱਗਦਾ ਪਿਆ? ਜੇ ਮਨ ਨਹੀਂ ਲੱਗਦਾ ਤੂੰ ਜਾ ਗਲੀ 'ਚ ਗੇੜਾ ਹੀ ਕੱਢਿਆ।
ਨਹੀਂ ਨਹੀਂ ਚਾਚੀ ਜੀ, ਮੈਂ ਤਾਂ ਤੁਹਾਡੇ ਨਾਲ ਇੰਨੀ ਗੱਲ ਕਰਨੀ ਸੀ ਕਿ ਮੈਂ ਜਾ ਰਹੀ ਹਾਂ।
ਤੂੰ ਕਿੱਥੇ ਚੱਲੀ ਆ? ਇਹ ਜੀ ਜਰਾ ਇੱਧਰ ਆਇਓ, ਗੱਲ ਸੁਣਿਓ।
ਚਾਚੀ, ਮੈਂ ਇੱਥੇ ਕਿੰਨੇ ਕੁ ਦਿਨ ਰਹਿ ਲਾਂਗੀ? ਇੱਕ ਦਿਨ, ਦੋ ਦਿਨ, ਹਫ਼ਤਾ, ਮਹੀਨਾ, ਇੱਕ ਨਾ ਇੱਕ ਦਿਨ ਤਾਂ ਮੈਨੂੰ ਜਾਣਾ ਹੀ ਪੈਣਾ।
ਆ ਦੇਖੋ ਜੀ, ਆ ਕਿੱਦਾਂ ਦੀ ਕਮਲੀ ਗੱਲਾਂ ਕਰੀ ਜਾਂਦੀ ਆ। ਮੰਨਿਆ ਕਿ ਸਹੁਰਿਆਂ ਨੇ ਨਹੀਂ ਰੱਖਿਆ, ਇੱਥੋਂ ਥੋੜਾ ਤੈਨੂੰ ਕੱਢਿਆ ਹੋਇਆ, ਤੂੰ ਇੱਥੇ ਰਹੀ ਜਾ ਜਿੰਨਾ ਤੇਰਾ ਜੀ ਕਰਦਾ ਆ।
ਕੁੜੀਏ, ਬੱਚਿਆਂ ਦਾ ਦਿਲ ਤਾਂ ਉਰੇ ਲੱਗਿਆ ਹੋਇਆ, ਤੂੰ ਆਪਣੀ ਚਾਚੀ ਦੇ ਨਾਲ ਰਹਿ, ਗੱਲਾਂ ਬਾਤਾਂ ਕਰ, ਤੇਰਾ ਵੀ ਦਿਲ ਲੱਗ ਜੂਗਾ ਉਰੇ।
ਚਾਚਾ ਜੀ, ਮੇਰੇ ਕਰਕੇ ਤੁਸੀਂ ਉੱਧਰ ਐਵੇਂ ਰਿਸ਼ਤੇਦਾਰੀ ਤੋੜ ਲਈ, ਪਤਾ ਤੁਹਾਨੂੰ ਮੈਨੂੰ ਕਿੰਨਾ ਦੁੱਖ ਲੱਗ ਰਿਹਾ?
ਦੇਖ ਪੁੱਤ, ਆਪਾਂ ਨੂੰ ਨਾ ਉਹੋ ਜਿਹੇ ਰਿਸ਼ਤੇ ਟੁੱਟਣ ਦਾ ਕੋਈ ਦੁੱਖ ਨਹੀਂ ਹੋਣਾ ਚਾਹੀਦਾ ਜਿੰਨਾਂ ਦੀ ਕੋਈ ਬੁਨਿਆਦ ਨਹੀਂ ਹੈਗੀ, ਤੇ ਇਹੋ ਜਿਹੇ ਰਿਸ਼ਤਿਆਂ ਦਾ ਕੀ ਫਾਇਦਾ।
ਚਾਚੀ ਜੀ, ਮੈਂ ਕਿੰਨੇ ਕੁ ਦਿਨ ਇੱਥੇ ਰਹਿ ਲਾਂਗੀ? ਹਫ਼ਤਾ, ਦਸ ਦਿਨ, ਤੁਹਾਨੂੰ ਵੀ ਕਿਤੇ ਨਾ ਕਿਤੇ ਮੈਂ ਬੋਝ ਲੱਗਣ ਹੀ ਲੱਗ ਜਾਵਾਂਗੀ ਨਾ।
ਦੱਸ ਪੁੱਤ, ਕਿੱਦਾਂ ਦੀ ਤੂੰ ਗੱਲਾਂ ਕਰਦੀ ਪਈ ਆ, ਕਮਲੀ ਹੋ ਗਈ ਆ? ਧੀਆਂ ਵੀ ਆਪਣੇ ਮਾਪੇ ਦੇ ਕਦੇ ਬੋਝ ਹੋਈਆਂ?
ਫੇਰ ਵੀ ਚਾਚੀ ਜੀ, ਮੈਨੂੰ ਨਹੀਂ ਲੱਗਦਾ ਕਿ ਮੈਂ ਤੁਹਾਡੇ ਤੇ ਬੋਝ ਬਣਾ, ਮੈਨੂੰ ਜਾਣਾ ਚਾਹੀਦਾ।
ਦੇਖ ਪੁੱਤ, ਜੇ ਤੂੰ ਆਪਣਾ ਮਨ ਬਣਾ ਹੀ ਲਿਆ ਤਾਂ ਜਿੱਦਾਂ ਤੇਰਾ ਦਿਲ ਕਰਦਾ ਨਾ ਤੂੰ ਉਦਾਂ ਕਰ ਲੈ, ਪਰ ਸਾਨੂੰ ਦੱਸ ਕੇ ਜਾ ਤੂੰ ਚੱਲੀ ਕਿੱਥੇ ਆ।
ਚਾਚਾ ਜੀ, ਮੈਨੂੰ ਆਪ ਨਹੀਂ ਪਤਾ ਮੈਂ ਕਿੱਥੇ ਜਾਣਾ, ਮੈਂ ਤਾਂ ਉਸ ਵਾਹਿਗੁਰੂ ਤੇ ਆਸਾਂ ਛੱਡੀਆਂ ਹੋਈਆਂ, ਜਿੱਥੇ ਉਹ ਲੈ ਕੇ ਜਾਏਗਾ ਉੱਥੇ ਚਲੀ ਜਾਊਂਗੀ।
ਕਿਰਨ ਪੁੱਤ, ਇੱਧਰ ਆ, ਮੇਰੀ ਗੱਲ ਸੁਣ। ਇੱਕ ਆਸ ਤਾਂ ਪੁੱਤ ਤੂੰ ਆਪਣੇ ਦਿਲੋਂ ਕੱਢ ਦੇ, ਜੇ ਤੇਰੇ ਸਹੁਰੇ ਤੈਨੂੰ ਰੱਖਣਗੇ। ਜਿਹੜਾ ਰੂਪ ਮੈਂ ਉਹਨਾਂ ਦਾ ਦੇਖ ਕੇ ਆਇਆ ਨਾ, ਉਹ ਮੈਂ ਹੀ ਜਾਣਦਾ ਪੁੱਤ।
ਪੁੱਤ, ਮਨਪ੍ਰੀਤ ਨੂੰ ਛੱਡ ਕੇ ਨਾ ਸਾਰਾ ਟੱਬਰ ਹੰਕਾਰਿਆ ਫਿਰਦਾ, ਇੱਕ ਟਟੈਣੀ ਜੀ ਨਹੀਂ ਮਾਣ ਹੈਗੀ ਲਵਪ੍ਰੀਤ।
ਚਾਚੀ ਜੀ, ਕਿਤੇ ਨਾ ਕਿਤੇ ਰੱਬ ਧੱਕਾ ਹੀ ਕਰ ਜਾਂਦਾ। ਤੁਹਾਨੂੰ ਨਹੀਂ ਲੱਗਦਾ ਕਿ ਅੱਜ ਮੈਨੂੰ ਰੱਬ ਮੁੰਡਾ ਦੇ ਦਿੰਦਾ ਤੇ ਅੱਜ ਮੇਰਾ ਘਰ ਵੀ ਵਸਦਾ ਹੀ ਹੋ ਜਾਂਦਾ?
ਕਿਰਨ, ਰੱਬ ਦੇ ਫੈਸਲਿਆਂ ਦੇ ਨਾ ਕਦੀ ਖਿਲਾਫ ਨਹੀਂ ਜਾਈਦਾ, ਉਹਦੇ ਫੈਸਲਿਆਂ ਦਾ ਨਾ ਪੁੱਤ ਹੌਲੀ ਹੌਲੀ ਪਤਾ ਲੱਗਦਾ।
ਦੇਖ ਪੁੱਤ, ਤੈਨੂੰ ਧੀਆਂ ਦਿੱਤੀਆਂ ਰੱਬ ਨੇ ਕੁਛ ਸੋਚ ਸਮਝ ਕੇ ਹੀ ਦਿੱਤੀਆਂ ਹੋਣੀਆਂ, ਤੇ ਲਵਪ੍ਰੀਤ ਨੂੰ ਮੁੰਡਾ ਦਿੱਤਾ ਉਹ ਵੀ ਕੁਛ ਸੋਚ ਸਮਝ ਕੇ ਦਿੱਤਾ ਆ, ਤੇ ਇਸ ਫੈਸਲੇ ਦਾ ਪਤਾ ਤੈਨੂੰ ਛੇਤੀ ਲੱਗ ਜਾਊਗਾ।
ਚਲੋ ਚਾਚੀ ਜੀ, ਮੈਂ ਚਲਦੀ ਹਾਂ, ਮੈਂ ਤੁਹਾਡੇ ਤੋਂ ਹੋਰ ਬੋਝ ਨਹੀਂ ਬਣ ਸਕਦੀ, ਤੁਸੀਂ ਥੋੜ੍ਹਾ ਸਮਝਿਆ ਕਰੋ।
ਲੈ ਦੱਸੋ ਯਾਰ, ਇਹਨੂੰ ਤੁਸੀਂ ਸਮਝਾਓ ਥੋੜਾ, ਮੇਰੇ ਤਾਂ ਕੁੜੀਆਂ ਨਾਲ ਦਿਲ ਹੀ ਬੜਾ ਲੱਗਿਆ, ਮੈਂ ਨਹੀਂ ਇਹਨੂੰ ਜਾਣ ਦੇਣਾ ਹੈਗਾ।
ਚਾਚੀ, ਤੁਸੀਂ ਸੁਖੀ ਵਸ ਰਹੇ ਸੀ ਤੇ ਸੁਖੀ ਰਹੋ। ਮੈਂ ਨਹੀਂ ਚਾਹੁੰਦੀ ਕਿ ਮੇਰਾ ਘਰ ਵਾਲਾ ਆ ਕੇ ਜਾਂ ਮੇਰੀ ਸੱਸ ਆ ਕੇ ਤੁਹਾਡੇ ਨਾਲ ਕਲੇਸ਼ ਪਾਵੇ ਤੇ ਐਵੇਂ ਗਲੀ 'ਚ ਜਲੂਸ ਨਿਕਲੇ।
ਲੈ ਆਣ ਦੇ ਫਿਰ ਉਹਨਾਂ ਨੂੰ, ਉਹਨਾਂ ਨੂੰ ਇਹ ਨਹੀਂ ਪਤਾ ਮੈਂ ਉਹਨਾਂ ਲਈ ਇਕੱਲੀ ਬਹੁਤ ਆ, ਮੈਂ ਤਾਂ ਉਹਨਾਂ ਦਾ ਹੋਰ ਜਲੂਸ ਕੱਢੂੰਗੀ।
ਨਹੀਂ ਅੰਜੂ, ਕੁੜੀ ਆਪਣੀ ਜਗ੍ਹਾ ਸਹੀ ਕਹਿ ਰਹੀ ਹੈ। ਕੀ ਪਤਾ ਇਹਦੇ ਸਹੁਰੇ ਕਦੋਂ ਇਲਜ਼ਾਮ ਲਗਾ ਦੇਣ, ਸਾਡੀ ਨੂੰਹ ਨੂੰ ਭੜਕਾ ਕੇ ਆਪਣੇ ਘਰੇ ਰੱਖਿਆ।
ਇਹੀ ਤਾਂ ਚਾਚਾ ਜੀ ਡਰ ਹੈ, ਜੇ ਮੈਂ ਇੱਥੇ ਰਵਾਂਗੀ ਤੇ ਮੈਂ ਅੱਗੇ ਦਾ ਕੀ ਸੋਚਾਂਗੀ? ਤੇ ਚਾਚੀ ਜੀ, ਜਿਨ੍ਹਾਂ ਨੇ ਇਲਜ਼ਾਮ ਲਾਣੇ ਨਾ ਤੇ ਲਾ ਹੀ ਦੇਣੇ ਨੇ। ਆਪ ਤਾਂ ਮਹਾਰਾਣੀ ਬੈੱਡਾਂ ਤੇ ਬੈਠੀ ਹੁੰਦੀ ਹੈ ਤੇ ਸਾਡੀ ਨੂੰਹ ਕੰਮ ਵਾਲੀ ਬਣਾਈ ਹੋਈ ਹੈ।
ਅੰਜੂ, ਕੁੜੀ ਬਿਲਕੁਲ ਸਹੀ ਕਹਿ ਰਹੀ ਹੈ। ਪੁੱਤ, ਜਿੱਥੇ ਤੂੰ ਜਾਣਾ ਨਾ ਜਾਇਆ, ਜੇ ਤੈਨੂੰ ਕੋਈ ਸਹਾਰਾ ਨਹੀਂ ਨਾ ਮਿਲਿਆ ਫਿਰ ਤੂੰ ਇੱਥੇ ਆ ਜੀ ਆਪਣੇ ਚਾਚੇ ਦੇ ਘਰੇ।
ਚਾਚਾ ਜੀ, ਇੱਥੇ ਤਾਂ ਸਕੇ ਚਾਚਾ ਚਾਚੀ ਨਹੀਂ ਖ- ਨਾਲ ਖੜਦੇ, ਤੁਸੀਂ ਤਾਂ ਸ਼ਰੀਕ ਹੋ ਕੇ ਮੇਰੇ ਨਾਲ ਖੜ ਗਏ। ਤੁਹਾਡਾ ਅਹਿਸਾਨ ਕਦੇ ਨਹੀਂ ਮੈਂ ਭੁੱਲਦੀ।
ਪਿਓ ਦੇ ਅੱਗੇ ਧੀ ਹੱਥ ਜੋੜਦੀ ਚੰਗੀ ਲੱਗਦੀ ਹੈ ਪੁੱਤ? ਇਹ ਕੰਮ ਅੱਗੇ ਤੋਂ ਨਹੀਂ ਕਰਨਾ।
ਦੇਖ ਪੁੱਤ, ਨਾ ਜਾ, ਮੈਨੂੰ ਨਾ ਤੇਰੇ ਜਾਣ ਦੇ ਪਿੱਛੇ ਟੈਨਸ਼ਨ ਬਣੀ ਰਹਿਣੀ ਹੈ।
ਨਾ ਨਾ ਚਾਚੀ, ਤੁਹਾਡੀ ਧੀ ਹਜੇ ਇੰਨੀ ਵੀ ਕਮਜ਼ੋਰ ਨਹੀਂ ਹੈਗੀ। ਮੈਂ ਆਪਣੀਆਂ ਕੁੜੀਆਂ ਬਹੁਤ ਸੋਹਣੀਆਂ ਪਾਲ ਲੈਣੀਆਂ।
ਕਿਰਨ ਪੁੱਤ, ਐ ਫੜ ਦੋ ਹਜ਼ਾਰ ਰੁਪਇਆ, ਤੇਰੇ ਕੰਮ ਆਊਗਾ।
ਨਾ ਨਾ ਚਾਚਾ ਜੀ, ਪੈਸੇ ਨਹੀਂ ਲੈਣੇ। ਕੱਲ੍ਹ ਨੂੰ ਤਾਂ ਮੇਰੇ ਤੇ ਇਲਜ਼ਾਮ ਆ ਜਾਊਗਾ ਕਿ ਉੱਧਰ ਪੈਸੇ ਲੈਣ ਗਈ ਸੀ।
ਪੁੱਤ, ਜੇ ਕਹਿੰਦੇ ਆ ਨਾ ਤੇ ਕਹਿ ਲੈਂਦੇ, ਤੂੰ ਉਹਨਾਂ ਲੋਕਾਂ ਦੀ ਪਰਵਾਹ ਕਰਦੀ ਆ ਜਿਨ੍ਹਾਂ ਨੇ ਤੈਨੂੰ ਘਰੋਂ ਕੱਢਣ ਲੱਗੇ ਨਹੀਂ ਸੋਚਿਆ।
ਚਾਚੀ, ਮੈਂ ਇਸ ਟਾਈਮ ਤੁਹਾਡਾ ਤੇ ਆਪਣਾ ਤੇ ਆਪਣੀਆਂ ਧੀਆਂ ਦਾ ਸਭ ਕੁਝ ਸੋਚਦੀ ਪਈ ਹਾਂ, ਪਰ ਮੈਨੂੰ ਵੀ ਤਾਂ ਪਤਾ ਚੱਲੇ ਮੈਂ ਕੁਝ ਕਰ ਸਕਦੀ ਹਾਂ।
ਪੁੱਤ, ਕੋਈ ਗੱਲ ਨਹੀਂ, ਪੈਸਿਆਂ ਦੀ ਜ਼ਰੂਰਤ ਨਾ ਆਪ ਨੂੰ ਹਰ ਥਾਂ ਤੇ ਪੈਣੀ ਆ, ਖਰਚੇ ਪਾਣੀ ਲਈ ਤੇ ਰੱਖ ਲੈ ਤੂੰ।
ਨਹੀਂ ਚਾਚੀ, ਮੇਰਾ ਮਨ ਨਹੀਂ ਮੰਨਦਾ ਪਿਆ। ਜੇ ਹਾਂ ਲੋੜ ਪੈ ਗਈ ਤੇ ਮੈਂ ਆਪਣੇ ਆਪ ਬਾਅਦ ਚੋਂ ਆ ਕੇ ਲੈ ਜਾਊਂਗੀ। ਚੱਲ ਗੁੰਨੂ, ਚਲੀਏ।
ਕਿੰਨਾ ਖਲਾਰਾ ਪਾ ਜਾਂਦੀ ਹੈ ਇਹ ਕੁੜੀ, ਸਾਰੇ ਖਿਡੌਣੇ ਆਪ ਹੀ ਆ ਕੇ ਉੱਪਰ ਛੱਡ ਜੂਗੀ। ਫਿਰ ਇਹਦੀ ਮਾਂ ਕਹੂਗੀ ਆਖੇ ਤੇਰਾ ਮੁੰਡਾ ਮੇਰੀ ਕੁੜੀ ਦੇ ਖਿਡੌਣੇ ਲੈ ਜਾਂਦਾ ਤੇ ਮੇਰੇ ਮੁੰਡੇ ਦਾ ਆ ਇੱਕੋ ਹੀ ਆ ਸੋਨਿਕ।
ਦੀਪੀ, ਦੀਪ, ਰਾਧਿਕਾ, ਦੀਪੀ ਨਾ ਉੱਤੇ ਨਾ ਨੀਚੇ, ਕਿੱਥੇ ਗਈ ਆ?
ਵੀਰੇ, ਦੀਦੀ ਨਾ ਅੰਸ਼ੂ ਨੂੰ ਲੈਣ ਗਏ ਆ ਸਕੂਲੋਂ, ਕਿਉਂਕਿ ਉਹਦਾ ਟਾਈਮ ਹੋਇਆ ਪਿਆ ਸੀ।
ਓਹੋ ਅੱਛਾ, ਇੱਕ ਤਾਂ ਬੰਦਾ ਨਾ ਕੰਮਾਂ ਤੇ ਇੰਨਾ ਬਿਜ਼ੀ ਹੋ ਜਾਂਦਾ, ਟਾਈਮ ਦਾ ਹੀ ਨਹੀਂ ਪਤਾ ਲੱਗਦਾ।
ਕੋਈ ਨਹੀਂ ਵੀਰੇ, ਤੁਸੀਂ ਬੈਠੋ, ਰੋਟੀ ਮੈਂ ਪਾ ਕੇ ਦੇਣੀ ਆ।
ਕੋਈ ਗੱਲ ਨਹੀਂ ਰਾਜੇ, ਰੋਟੀ ਤਾਂ ਪਾ ਦੀ, ਪਰ ਕਿਰਨ ਨੂੰ ਥੋੜ੍ਹਾ ਬਹੁਤਾ ਫੋਨ ਫਾਨ ਕਰ ਲੈਣਾ ਸੀ, ਕੁੜੀ ਕਿੱਦਾਂ?
ਵੀਰੇ, ਆਹ ਦੇਖ ਲਓ ਤੁਸੀਂ, ਮੇਰਾ ਨਾ ਭਾਵੇਂ ਫੋਨ ਚੈੱਕ ਕਰ ਲਓ, ਮੈਂ ਨਾ ਕੱਲ੍ਹ ਦੀ ਫੋਨ ਮਿਲਾਉਂਦੀ ਪਈ ਆ, ਕਦੇ ਰਿੰਗ ਜਾਂਦੀ ਹੈ, ਕਦੇ ਸਵਿਚ ਆਫ। ਮੈਨੂੰ ਤਾਂ ਆਪ ਫਿਕਰ ਹੋਇਆ ਪਿਆ।
Switch off phone? ਚੱਲ ਕੀ ਪਤਾ ਫੋਨ 'ਚ ਬੱਚਿਆਂ ਨੇ ਪਾਣੀ ਪੂਣੀ ਪਾਤਾ ਹੋਵੇ, ਖਰਾਬ ਹੋ ਗਿਆ ਹੋਣਾ।
ਨਹੀਂ ਨਹੀਂ ਵੀਰੇ, ਆਪਣੀ ਕੁੜੀ ਨਾ ਉਸ ਘਰ 'ਚ ਦੁਖੀ ਆ। ਜਦੋਂ ਮੈਂ ਗਈ ਸੀ ਨਾ, ਮੈਂ ਉਸ ਘਰ ਦਾ ਮਾਹੌਲ ਦੇਖ ਆਈ ਸੀਗੀ। ਜਿਸ ਹਿਸਾਬ ਦਾ ਮਾਹੌਲ ਹੈ ਨਾ ਉਸ ਘਰ ਦਾ, ਤੇ ਮੈਨੂੰ ਲੱਗਦਾ ਨਹੀਂ ਵੀ ਉਹਦਾ ਫੋਨ ਖਰਾਬ ਜਾਂ ਪਾਣੀ ਪੂਣੀ ਪਿਆ ਹੋਊਗਾ, ਪੱਕਾ ਕੋਈ ਗੱਲ ਹੋਈ ਆ।
ਫਿਰ ਕਮਲੀਏ ਤੂੰ ਕਰਦੀ ਕੀ ਆ? ਚੱਕ ਸਕੂਟਰੀ ਤੇ ਇੱਕ ਵਾਰੀ ਦੇਖ ਆ ਉਹਨੂੰ ਵੀ ਕੀ ਗੱਲ।
ਮੈਂ ਨਾ ਇੱਕ ਗੱਲ ਕਹਿਣ ਲੱਗੀ ਸੀ ਰਮਨ ਵੀਰੇ, ਜੇ ਤੁਸੀਂ ਗੁੱਸਾ ਨਾ ਕਰੋ ਤਾਂ। ਇਸ ਵਾਰੀ ਤੁਸੀਂ ਨਾਲ ਚੱਲ ਪੋ। ਭੈਣੇ ਨੂੰ ਨਾ ਭਰਾਵਾਂ ਨੂੰ ਦੇਖ ਕੇ ਬਥੇਰਾ ਆਸਰਾ ਹੋ ਜਾਂਦਾ, ਕਿਉਂਕਿ ਭਰਜਾਈਆਂ ਨਾਲੋਂ ਨਾ ਭਰਾ ਨਾਲ ਖੜੇ ਹੋਣ ਨਾ ਤੇ ਹੌਸਲਾ ਦੁੱਗਣਾ ਹੋ ਜਾਂਦਾ।
ਨਹੀਂ ਨਹੀਂ ਰਾਜੇ, ਮੈਂ ਨਹੀਂ ਹਜੇ ਜਾ ਸਕਦਾ। ਮੈਂ ਜੇ ਚਲਾ ਗਿਆ ਇਸ ਘਰ ਦਾ ਮਾਹੌਲ ਖਰਾਬ ਹੋ ਜਾਣਾ ਤੇ ਪਵਨ ਵੀ ਮੇਰੇ ਕਹਿਣੇ ਤੋਂ ਬਾਹਰ ਹੋਇਆ।
ਵੈਸੇ ਨਾ ਵੀਰੇ, ਮੰਮੀ ਤੋਂ ਬਾਅਦ ਨਾ ਇਸ ਘਰ 'ਚ ਤੁਸੀਂ ਵੱਡੇ ਹੋ। ਹਾਂ, ਜੇ ਕਿਸੇ ਗੱਲ ਦਾ ਇਹਨਾਂ ਨੂੰ ਪਤਾ ਵੀ ਲੱਗਦਾ ਨਾ ਤੇ ਕੋਈ ਗੱਲ ਨਹੀਂ, ਆਪਾਂ ਸਾਰੇ ਬੈਠ ਕੇ ਇਹਨਾਂ ਨੂੰ ਸਮਝਾ ਦਾਂਗੇ।
ਰਾਧਿਕਾ, ਕਿਰਨ ਵੱਲੋਂ ਦਿੱਤੇ ਹੋਏ ਜ਼ਖਮ ਹਜੇ ਵੀ ਨਸੂਰ ਆ, ਇਹ ਜ਼ਖਮਾਂ ਨੂੰ ਸੁੱਕਣ ਲੱਗੇ ਹਜੇ ਟਾਈਮ ਲੱਗਣਾ।
ਵੀਰੇ, ਬਹੁਤ ਸਾਲ ਹੋ ਗਏ ਉਸ ਕੁੜੀ ਨੂੰ ਇਸ ਘਰ 'ਚੋਂ ਗਿਆਂ ਨੂੰ। ਮੈਨੂੰ ਡਰ ਲੱਗਦਾ ਵੀ ਅਗਲੀ ਕੱਲ੍ਹ ਨੂੰ ਕੁਛ ਕਰ ਨਾ ਲਵੇ, ਮੁੜ ਕੇ ਨਾ ਸਾਰੀ ਜ਼ਿੰਦਗੀ ਦਾ ਪਛਤਾਵਾ ਰਹੇ ਨਾ ਸਾਡੇ ਕੋਲ।
ਤੂੰ ਨਾ ਇੱਕ ਵਾਰੀ ਜਾ ਕੇ ਪਤਾ ਕਰਕੇ ਆ ਵੀ ਕੀ ਹੁੰਦਾ ਉੱਥੇ, ਫਿਰ ਮੈਂ ਦੇਖਦਾ ਕਿ ਮੈਂ ਕੀ ਕਰਨਾ।
ਚਲੋ ਠੀਕ ਹੈ ਵੀਰੇ, ਮੈਂ ਜਾ ਜਾਂਦੀ ਹਾਂ, ਪਰ ਤੁਸੀਂ ਨਾ ਇੱਕ ਕੰਮ ਕਰ ਦਿਓ ਪਲੀਜ਼, ਹਰਦੀਪ ਦੀਦੀ ਨੂੰ ਨਾ ਆਪਣੇ ਹਿਸਾਬ ਨਾਲ ਸਮਝਾ ਦਿਓ। ਫਿਰ ਉਹ ਬਾਅਦ 'ਚ ਨਾ ਬੋਲਦੇ ਆ ਵੀ ਸਕੂਟਰੀ ਚੱਕ ਕੇ ਪਤਾ ਨਹੀਂ ਕਿੱਥੇ ਚਲ ਗਈ। ਉਹਨਾਂ ਨੂੰ ਆਪ ਹੀ ਕਿਹੋ ਵੀ ਮੈਂ ਰਾਧਿਕਾ ਨੂੰ ਕਿਸੇ ਕੰਮ ਭੇਜਿਆ।
ਰਾਧਿਕਾ, ਤੂੰ ਆਪਦੇ ਕੋਲ ਹੀ ਆ ਨਾ ਕੋਈ ਮਾਰਕੀਟ ਦਾ ਬਹਾਨਾ ਲਾ ਦੀ। ਤੈਨੂੰ ਪਤਾ ਹੀ ਆ ਮੈਂ ਉਸ ਭਰਿੰਡਾਂ ਦੀ ਖੱਖਰ ਨੂੰ ਨਹੀਂ ਛੇੜਦਾ। ਜੇ ਮੈਂ ਛੇੜ ਲਿਆ ਤੈਨੂੰ ਪਤਾ ਉਹਨੇ ਛਿੜ ਜਾਣਾ ਤੇ ਮੇਰਾ ਦਿਮਾਗ ਖਰਾਬ ਹੋ ਜਾਣਾ।
ਵੀਰੇ, ਤੁਸੀਂ ਮੰਨੋ ਚਾਹੇ ਨਾ ਮੰਨੋ, ਕਿਰਨ ਦੀ ਨਾ ਇਸ ਘਰ 'ਚ ਜਾਣ ਦੀ ਵਜ੍ਹਾ ਕਿਤੇ ਨਾ ਕਿਤੇ ਹਰਦੀਪ ਦੀਦੀ ਹੈ। ਮੈਂ ਜਦੋਂ ਉਸ ਦਿਨ ਉਹਦੇ ਘਰੇ ਗਈ ਨਾ, ਮੈਨੂੰ ਉਹਨੇ ਨਾ ਇੱਕ ਗੱਲ ਜ਼ਰੂਰ ਦੱਸੀ ਸੀ ਦੀਦੀ ਬਾਰੇ। ਫਿਰ ਡਰਦੀ ਆ ਵੀ ਮੈਂ ਤੁਹਾਨੂੰ ਦੱਸਾਂ ਜਾਂ ਨਾ ਦੱਸਾਂ।
ਡਰਦੀ ਕਿਉਂ ਆ? ਤੂੰ ਗੱਲ ਦੱਸ, ਕੀ ਗੱਲ ਆ?
ਪਰ ਵੀਰੇ, ਮੇਰੀ ਗੱਲ ਸੁਣ ਕੇ ਨਾ ਤੁਸੀਂ ਭਾਬੀ ਨੂੰ ਕੁਝ ਕਿਹੋ ਨਾ, ਐਵੇਂ ਮਾਰਿਓ ਕੁੱਟਿਓ ਨਾ। ਤੁਸੀਂ ਰਹਿਣ ਦਿਓ, ਛੱਡੋ, ਮੈਂ ਦੱਸਣੀ ਹੋਈ ਨਹੀਂ।
ਚੱਲ ਠੀਕ ਆ, ਤੂੰ ਨਹੀਂ ਦੱਸਣੀ ਨਾ ਦੱਸ। ਹੁਣ ਇਹ ਆਉਂਦੀ ਆ ਨਾ, ਇਹਦੀ ਗਿੱਚੀ ਤੇ ਗੋਡਾ ਰੱਖ ਕੇ ਮੈਂ ਪੁੱਛਦਾ।
ਉਹ ਨਾ ਨਾ ਵੀਰੇ, ਤੁਸੀਂ ਹਰਦੀਪ ਦੀਦੀ ਨੂੰ ਕੁਝ ਕਹਿ ਕੇ ਨਾ ਐਵੇਂ ਘਰ ਦਾ ਮਾਹੌਲ ਨਾ ਖਰਾਬ ਕਰਿਓ। ਮੈਂ ਬਸ ਤੁਹਾਨੂੰ ਇਹੀ ਕਹਿਣਾ ਸੀਗਾ ਕਿ ਜਿਹੜੀ ਵਿਆਹ ਤੋਂ ਪਹਿਲਾਂ ਕਿਰਨ ਦੀ ਤੇ ਸਵਰਨੇ ਦੀ ਆਪਸ 'ਚ ਗੱਲ ਸੀ ਨਾ, ਉਹ ਹਰਦੀਪ ਦੀਦੀ ਨੂੰ ਪਤਾ ਸੀ। ਵੀਰੇ, ਜਿਸ ਦਿਨ ਕਿਰਨ ਨੇ ਸਵਰਨੇ ਦੇ ਨਾਲ ਭੱਜਣਾ ਸੀ ਨਾ, ਉਹ ਸਾਰੀ ਪੈਕਿੰਗ ਨਾ ਹਰਦੀਪ ਦੀਦੀ ਨੇ ਆਪ ਕਰਕੇ ਦਿੱਤੀ ਸੀ ਤੇ ਨਾਲੇ ਕਿਰਨ ਨੂੰ ਸ਼ਹਿ ਦਿੱਤੀ ਸੀ ਵੀ ਤੂੰ ਇਸ ਘਰ ਤੋਂ ਭੱਜ ਜਾ।
ਇੱਥੇ ਵੀਰੇ ਅਸੀਂ ਇਹ ਸੋਚੀ ਜਾਂਦੇ ਆ ਵੀ ਕਿਰਨ ਨੇ ਕਿਤੇ ਸਾਡੇ ਨਾਲ ਪਹਿਲਾਂ ਗੱਲ ਕੀਤੀ ਹੁੰਦੀ ਨਾ, ਉਸ ਕੁੜੀ ਨੂੰ ਇਸ ਘਰ ਚੋਂ ਇੱਜ਼ਤ ਨਾਲ ਤੋਰਦੇ ਤੇ ਉਹਦੇ ਦੁੱਖ ਸੁੱਖ 'ਚ ਖੜਦੇ, ਪਰ ਇੱਥੇ ਤਾਂ ਆਪਣੇ ਹੀ ਆਪਣੀਆਂ ਦੀਆਂ ਜੜ੍ਹਾਂ ਵੱਢੀ ਜਾਂਦੇ ਪਏ ਨੇ।
ਇੰਨੇ ਸਾਲ ਆਹ ਗੱਲ ਆਪਦੇ ਦਿਲ 'ਚ ਛੁਪਾ ਕੇ ਰੱਖੀ ਹੋਈ ਆ ਉਹਨੇ, ਉਹਨੂੰ ਇੱਕ ਵਾਰੀ ਤਾਂ ਮੇਰੇ ਨਾਲ ਗੱਲ ਕਰਦੀ। ਗਲਤੀ ਤਾਂ ਕਿਰਨ ਦੀ ਵੀ ਆ ਨਾ ਕਿਤੇ ਨਾ ਕਿਤੇ।
ਜਿਸ ਦਿਨ ਕਿਰਨ ਇਸ ਘਰ ਚੋਂ ਗਈ ਆ, ਉਦੋਂ ਤਾਂ ਉਹ ਨਿਆਣਮਤ ਸੀਗੀ, ਉਹ ਨਾ ਆਪਣੀ ਹਰ ਗੱਲ ਆਪਣੀ ਭਾਬੀ ਨਾਲ ਕਰਦੀ ਸੀਗੀ, ਤੇ ਹਰਦੀਪ ਦੀਦੀ ਨੇ ਉਹਨੂੰ ਸਮਝਾਉਣ ਦੀ ਬਜਾਏ ਉਹਨੂੰ ਸ਼ਹਿ ਦਿੱਤੀ ਆ।
ਮੈਨੂੰ ਤਾਂ ਐਂ ਲੱਗਦਾ ਸੀਗਾ ਜੋ ਵੀ ਇਹ ਨਾ ਹੋ ਰਿਹਾ ਕਿਰਨ ਨਾਲ, ਉਹ ਸ਼ੈਵਾਂ ਬਾਹਰੋਂ ਮਿਲਦੀਆਂ, ਪਰ ਨਹੀਂ, ਸ਼ੈ ਤਾਂ ਦੀਪੀ ਦੇ ਰਹੀ ਸੀ। ਆ ਘਰ ਨੂੰ ਤਾਂ ਤਹਿਸ ਨਹਿਸ ਕਰਕੇ ਰੱਖਤਾ ਦੀਪੀ ਨੇ। ਇਹ ਮੈਂ ਤੈਨੂੰ ਸਹੀ ਦੱਸਾਂ, ਜੋ ਉਲਟ ਪੁਲਟ ਹੋਇਆ ਨਾ ਘਰ ਆਪਣਾ, ਇਹ ਸਾਰਾ ਦੀਪੀ ਦੀ ਹੈ ਨਾ ਕਾਰਸ਼ਤਾਨੀ ਹੈ, ਬਹੁਤ ਗਲਤ ਕਰ ਰਹੀ ਹੈ।
ਚਲੋ ਕੋਈ ਗੱਲ ਨਹੀਂ ਵੀਰੇ, ਤੁਸੀਂ ਇੰਨਾ ਬੋਝ ਨਾ ਲਓ। ਤੁਸੀਂ ਹੁਣ ਨਾ ਹਰਦੀਪ ਦੀਦੀ ਨੂੰ ਕੁਛ ਨਾ ਕਿਹੋ, ਆਪਾਂ ਪਹਿਲਾਂ ਨਾ ਕਿਰਨ ਦਾ ਹਾਲ ਚਾਲ ਦੇਖ ਕੇ ਆਈਏ ਵੀ ਖੁਸ਼ ਆ ਨਾ ਕੁੜੀ।
ਜਾਂ ਤੂੰ ਕਿਰਨ ਨੂੰ ਦੇਖ ਕੇ ਆ, ਮੈਂ ਇਹਦੀ ਗਿੱਚੀ ਮਰੋੜਨ ਦਾ ਇੰਤਜ਼ਾਮ ਕਰਦਾ।
ਹਾਏ, ਮੈਂ ਕਿਤੇ ਦੱਸ ਕੇ ਗਲਤੀ ਤਾਂ ਨਹੀਂ ਕਰਤੀ? ਵੀਰਾ ਕੁਛ ਕਵੇ ਨਾ ਦੀਦੀ ਨੂੰ।
ਕਿਰਨ, ਤੂੰ ਬੈਠ, ਮੈਂ ਮੱਥਾ ਟੇਕ ਲਾਂ।
ਤੂੰ ਠੰਡ 'ਚ ਜਵਾਕਾਂ ਨੂੰ ਲੈ ਕੇ ਤੀਜੇ ਦਿਨ ਅੱਜ ਕਿੱਥੇ ਘੁੰਮੀ ਜਾਂਦੀ ਹੈ?
ਭਾਬੀ, ਜਿਹਦੀ ਕਿਸਮਤ 'ਚ ਰੁਲਣਾ ਹੀ ਲਿਖਿਆ ਹੋਵੇ ਫਿਰ ਉਹਨੇ ਰੁਲਣਾ ਹੀ ਹੈ।
ਦੇਖ ਕੁੜੀਏ, ਤੂੰ ਜਿੱਥੇ ਮਰਜ਼ੀ ਫਿਰੀ ਜਾ, ਜਾਣਾ ਤੈਨੂੰ ਇੱਕ ਦਿਨ ਪੇਕੀ ਪੈਣਾ।
ਮੈਂ ਵੀ ਮਰਦੀ ਮਰ ਜਾਂਗੀ ਪਰ ਆਪਣੇ ਪੇਕੇ ਨਹੀਂ ਜਾਂਦੀ।
ਫਿਰ ਤੇਰੇ ਸਹੁਰਿਆਂ ਨੇ ਪਤਾ ਨਹੀਂ ਕੀਤਾ ਵੀ ਤੂੰ ਕਿੱਥੇ ਆ ਕਿੱਥੇ ਨਹੀਂ?
ਸ਼ਰੀਕਿਆਂ 'ਚ ਗਈ ਸੀ ਮੈਂ ਚਾਚਾ ਚਾਚੀ ਕੋਲ, ਉਹ ਸਮਝਾਉਣ ਵੀ ਆਏ ਸੀ, ਉਹਨਾਂ ਨੇ ਤਾਂ ਉਹਨਾਂ ਨਾਲ ਹੀ ਰਿਸ਼ਤਾ ਤੋੜਤਾ।
ਸੱਸ ਤੇਰੀ ਬਾਹਲੀ ਹੰਕਾਰੀ ਪਈ ਐ। ਮੈਂ ਵੀ ਗਈ ਸੀ ਘਰੇ ਤੁਹਾਡੇ, ਪਰ ਉਹ ਤਾਂ ਕਿਸੇ ਗੱਲ 'ਚ ਸਿੱਧੇ ਮੂੰਹ ਹੀ ਨਹੀਂ ਬੋਲਦੀ।
ਭਾਬੀ, ਮੈਂ ਤਾਂ ਤੁਹਾਡੇ ਕੋਲ ਵੀ ਉਸ ਦਿਨ ਗਈ ਸੀ, ਤੁਸੀਂ ਕਿਹੜਾ ਸਾਥ ਦੇ ਦਿੱਤਾ ਸੀ ਮੇਰਾ ਉਸ ਦਿਨ?
ਤੇਰੇ ਜਾਣ ਮਗਰੋਂ ਮੈਂ ਘੰਟਾ ਆਪਦੇ ਆਪ ਨੂੰ ਕੋਸਦੀ ਰਹੀ ਵੀ ਸ਼ਾਇਦ ਤੇਰੇ ਨਾਲ ਮੈਂ ਖੜ ਜਾਂਦੀ ਤਾਂ ਤੇਰਾ ਕੋਈ ਹੱਲ ਹੀ ਹੋ ਜਾਂਦਾ।
ਫਿਰ ਮੇਰੇ ਜਾਣ ਮਗਰੋਂ ਤੁਸੀਂ ਕੀਤੀ ਕੋਸ਼ਿਸ਼?
ਹਾਂ, ਮੈਂ ਗਈ ਸੀ, ਤੇਰੀ ਸੱਸ ਨੂੰ, ਤੇਰੀ ਦਰਾਣੀ ਨੂੰ ਤੇ ਤੇਰੇ ਘਰ ਵਾਲੇ ਨੂੰ ਬਥੇਰੀਆਂ ਟਿਕਾ ਟਿਕਾ ਕੇ ਗੱਲਾਂ ਕਹੀਆਂ, ਪਰ ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੋਇਆ।
ਨਹੀਂ ਓ ਭਾਬੀ, ਇਸ ਬੰਦੇ ਨੂੰ ਕੋਈ ਨਹੀਂ ਅਕਲ ਦੇ ਸਕਦਾ ਇਸ ਪਰਮਾਤਮਾ ਤੋਂ ਇਲਾਵਾ।
ਤੂੰ ਚਾਚਾ ਚਾਚੀ ਘਰੋਂ ਕਿਉਂ ਆ ਗਈ? ਉੱਥੇ ਰਹਿ ਪੈਂਦੀ, ਖਬਰਾਂ ਇਹਨਾਂ ਦੀ ਕੋਈ ਸੁਰਤ ਟਿਕਾਣੇ ਆ ਜਾਂਦੀ।
ਨਹੀਂ ਓ ਭਾਬੀ, ਰਿਸ਼ਤੇਦਾਰੀ ਤਾਂ ਮੇਰੇ ਕਰਕੇ ਖਤਮ ਹੋਈ ਆ, ਮੈਂ ਆਪਣੇ ਸਿਰ ਤੇ ਕੋਈ ਇਲਜ਼ਾਮ ਨਹੀਂ ਲੈਣਾ ਚਾਹੁੰਦੀ, ਇਸੇ ਕਰਕੇ ਮੈਂ ਬੱਚਿਆਂ ਨੂੰ ਚੱਕ ਕੇ ਆ ਗਈ।
ਗੁੰਨੂ ਪੁੱਤ, ਤੂੰ ਆਪਦੀ ਮਾਂ ਨੂੰ ਸਮਝਾ ਵੀ ਤੇਰੇ ਨਾਨਕੇ ਚੱਲ ਜਾਓ, ਇਸ ਤੋਂ ਇਲਾਵਾ ਕੋਈ ਹੱਲ ਨਹੀਂ ਹੈਗਾ।
ਔਖਾ ਸੌਖਾ ਆਹ ਵਾਲਾ ਟਾਈਮ ਨਿਕਲ ਜਾਵੇ, ਇਹਨਾਂ ਦੋਨਾਂ ਨੂੰ ਨਾ ਮੈਂ ਆਪੇ ਹੀ ਸਾਂਭ ਲੈਣਾ।
ਜਿੰਨੀ ਕੁ ਤੇਰੀ ਕੁੜੀ ਸਮਝਦਾਰ ਆ ਨਾ, ਇੰਨੀ ਕੁ ਤੂੰ ਵੀ ਹੋ ਜੇ ਨਾ ਤਾਂ ਗੱਲ ਬਣ ਜੂ ਤੁਹਾਡੀ। ਇਹ ਤਾਂ ਦੁੱਖ ਬੋਲ ਕੇ ਦੱਸ ਦੂਗੀ, ਉਹਨੇ ਤਾਂ ਉਹ ਵੀ ਨਹੀਂ ਦੱਸਣਾਗਾ। ਕਿੰਨਾ ਕੁ ਟਾਈਮ ਬਾਹਰ ਰਹਿ ਲੇਂਗੀ? ਦੇਖ ਕਿਰਨ, ਤੇਰੀ ਧੀ ਮਟਿਆਰ ਹੋ ਰਹੀ ਹੈ ਤੇ ਤੂੰ ਵੀ ਮਟਿਆਰ ਆ। ਬਾਹਰ ਲੋਕਾਂ ਦੀ ਨੀਤ ਦਾ ਨਹੀਂ ਪਤਾ ਲੱਗਦਾ ਵੀ ਕਿੱਦਾਂ ਕਦੋਂ ਵਿਗੜ ਜੇ।
ਕੋਈ ਗੱਲ ਨਹੀਂ ਭਾਬੀ, ਮੈਂ ਆਪਣੇ ਆਪ ਕੰਮ ਕਰਾਂਗੀ ਤੇ ਆਪਣੀਆਂ ਧੀਆਂ ਨੂੰ ਪਾਲ ਲਾਂਗੀ, ਇਸ ਤੋਂ ਇਲਾਵਾ ਮੇਰਾ ਕੋਈ ਦਿਮਾਗ ਨਹੀਂ ਕੰਮ ਕਰ ਰਿਹਾ।
ਬੱਚਿਆਂ ਨੂੰ ਤਾਂ ਘੰਟਾ ਆਪਾਂ ਗੁਆਂਢ 'ਚ ਨਹੀਂ ਛੱਡ ਸਕਦੇ, ਤੂੰ ਬੱਚਿਆਂ ਨੂੰ ਛੱਡ ਕੇ ਕਿੱਥੇ ਕੰਮ ਕਰ ਲੇਂਗੀ? ਨਹੀਂ, ਅੱਜ ਕੱਲ੍ਹ ਲੋਕਾਂ ਦੀ ਨਿਗਾਹ ਦਾ ਕੁਛ ਨਹੀਂ ਪਤਾ ਲੱਗਦਾ। ਮੰਨ ਲਾ ਤੇਰੀ ਕੋਈ ਕੁੜੀ ਚੱਕ ਕੇ ਲੈ ਜੇ ਤੇ ਵੇਚ ਦੇਵੇ, ਫਿਰ ਸਾਰੀ ਉਮਰ ਪਿੱਟੇਂਗੀ ਨਾ।
ਦੀਦੀ, ਐ ਨਾ ਕਹੋ, ਤੁਸੀਂ ਤਾਂ ਮੇਰੇ ਤਰਾਹ ਹੀ ਕੱਢ ਕੇ ਰੱਖਤੇ।
ਜੇ ਤੂੰ ਧੀਆਂ ਨੂੰ ਇੰਨਾ ਪਿਆਰ ਕਰਦੀ ਆ ਨਾ, ਤਾਂ ਚੁੱਪ ਕਰਕੇ ਪੇਕੀ ਚੱਲ ਜਾ। ਧੀਆਂ ਨੇ ਜਿੱਡੀ ਮਰਜ਼ੀ ਵੱਡੀ ਗਲਤੀ ਕੀਤੀ ਹੋਵੇ, ਮਾਪੇ ਮਾਫ ਕਰ ਹੀ ਦਿੰਦੇ ਨੇ।
ਭਾਬੀ, ਮੈਂ ਪੇਕੇ ਕਿੱਦਾਂ ਜਾਵਾਂ? ਜੇ ਮਾਂ ਹੋਵੇ ਤਾਂ ਹੀ ਜਾਵਾਂ। ਭਾਬੀਆਂ ਭਾਬੀਆਂ ਨੂੰ ਤਾਂ ਮੈਂ ਸਮਝਾ ਲਾਂਗੀ ਤੇ ਵੀਰਿਆਂ ਨੂੰ ਮੈਂ ਕਿੱਦਾਂ ਫੇਸ ਕਰਾਂਗੀ?
ਕੋਸ਼ਿਸ਼ ਤਾਂ ਕਰਕੇ ਦੇਖ, ਜੇ ਤੈਨੂੰ ਬਾਹਰ ਕੁਛ ਹੋ ਗਿਆ ਤਾਂ ਉਹਨਾਂ ਨੂੰ ਵੀ ਸਾਰੀ ਉਮਰ ਦਾ ਪਛਤਾਵਾ ਹੋ ਜਾਣਾ ਵੀ ਸ਼ਾਇਦ ਸਾਡੇ ਕੋਲ ਆ ਜਾਂਦੀ, ਅਸੀਂ ਕੋਈ ਹੱਲ ਹੀ ਕੱਢ ਦਿੰਦੇ।
ਮੰਮੀ, ਲੱਗਦਾ ਆਂਟੀ ਸਹੀ ਕਹਿ ਰਹੇ ਨੇ, ਆਪਾਂ ਨੂੰ ਮਾਮੇ ਘਰ ਜਾਣਾ ਚਾਹੀਦਾ ਨਾ।
ਪੁੱਤ, ਦਿਲ ਮੇਰਾ ਮੰਨਦਾ ਵੀ ਨਹੀਂ ਪਿਆ ਤੇ ਉੱਧਰ ਜਾਣ ਨੂੰ ਵੀ ਬਹੁਤ ਕਾਹਲਾ ਮਨ।
ਬਸ ਫਿਰ ਗੁਰੂ ਘਰ ਆਈ ਆ ਤੇ ਇਹਦੀ ਰਜ਼ਾਮੰਦੀ ਮੰਨ ਕੇ ਚੱਲ ਜਾ ਚੁੱਪ ਕਰਕੇ, ਜੋ ਹੋਊ ਦੇਖ ਲੂਗਾ ਆਪੇ।
ਕਿਰਨ, ਤੂੰ ਕਰ ਜਿਗਰਾ ਤੇ ਜਾ ਪੇਕੇ। ਮੈਨੂੰ ਇੱਕ ਸੌ ਇੱਕ ਪਰਸੈਂਟ ਯਕੀਨ ਆ ਵੀ ਉਹ ਤੈਨੂੰ ਜ਼ਰੂਰ ਅਪਣਾਉਣਗੇ। ਤੂੰ ਇੱਕ ਵਾਰੀ ਪੇਕੇ ਜਾ, ਜੇ ਤੈਨੂੰ ਉਹ ਨਹੀਂ ਅਪਣਾਉਂਦੇ, ਇਨ ਫਿਊਚਰ ਤੈਨੂੰ ਕੁਝ ਹੁੰਦਾਗਾ ਤਾਂ ਤੇਰੇ ਸਹੁਰਿਆਂ ਦੇ ਨਾਲ ਨਾਲ ਤੇਰੇ ਪੇਕੇ ਵੀ ਜ਼ਿੰਮੇਵਾਰ ਹੋਣਗੇ। ਤੂੰ ਟਾਈਮ ਨਾਲ ਜਾ ਤੇ ਜਾ ਕੇ ਮੈਨੂੰ ਫੋਨ ਕਰਦੀ, ਮੈਂ ਫੋਨ ਨੰਬਰ ਤੈਨੂੰ ਲਿਖ ਕੇ ਦੇ ਦਿੱਤਾ।
ਆਂਟੀ, ਮੇਰੇ ਮਾਮੇ ਦਾ ਘਰ ਨਾ ਨਾ ਥੋੜ੍ਹਾ ਦੂਰ ਆ, ਮਾੜਾ ਜਿਹਾ ਕਿਰਾਇਆ ਦੇ ਦਿਓ।
ਆ ਲੈ, ਨਾਲੇ ਕੁਛ ਰਸਤੇ 'ਚ ਖਾ ਪੀ ਲਿਓ, ਠੀਕ ਹੈ?
ਤੂੰ ਨਾ ਹਟੀ ਰੁਪਾਲੀ ਆਪਣੀਆਂ ਹਰਕਤਾਂ ਤੋਂ। ਮੈਂ ਤੈਨੂੰ ਕਿਹਾ ਸੀ ਵੀ ਅੱਧੇ ਘੰਟੇ ਤੱਕ ਆ ਜਾ, ਤੇ ਤੂੰ ਫੇਰ ਪੰਤਾਲੀ ਮਿੰਟ ਕਰਤੇ।
ਮੈਂ ਵੀ ਤੁਹਾਨੂੰ ਕਿਹਾ, ਘਰੇ ਬਹਾਨਾ ਲਾ ਕੇ ਨਿਕਲਣਾ ਪੈਂਦਾ।
ਆ ਫੋਨ ਫੜਾ, ਮੇਰੀ ਗੱਲ ਸੁਣ ਯਾਰ ਅੱਜ ਇੱਕ ਮਿੰਟ।
ਹਾਂਜੀ ਦੱਸੋ, ਕੀ ਇਹੋ ਜਿਹੀ ਆਫਤ ਆ ਗਈ ਜਿਹੜਾ ਰੌਲਾ ਪਾਇਆ?
ਅਸੀਂ ਯਾਰ ਘਰੇ ਬਹਾਨੇ ਲੱਭੀ ਜਾਂਦੇ ਸੀ ਵੀ ਮੇਰੀ ਘਰ ਵਾਲੀ ਨੂੰ ਘਰੋਂ ਕਿੱਦਾਂ ਕੱਢਣਾ, ਤੇ ਉਹ ਲਵਪ੍ਰੀਤ ਨੇ ਕੱਢਤੀ।
ਹੈਂ ਸੱਚੀ? ਝੂਠ ਬੋਲਦਾ ਤੂੰ।
ਅੱਜ ਤੱਕ ਕਦੇ ਝੂਠ ਬੋਲਿਆ ਜਿਹੜਾ ਹੁਣ ਤੁਹਾਨੂੰ ਬੋਲੂੰਗਾ ਝੂਠ ਮੈਂ?
ਕਦੋਂ ਕੱਢਤੀ ਘਰੋਂ? ਮੈਨੂੰ ਦੱਸਿਆ ਕਿਉਂ ਨਹੀਂ? ਫੇਰ ਤਾਂ ਆਪਣਾ ਕੰਮ ਸੌਖਾ ਹੋ ਗਿਆ।
ਹਜੇ ਦੋ ਕੁ ਦਿਨ ਹੀ ਹੋਏ ਨੇ, ਮੈਂ ਤੈਨੂੰ ਤਾਂ ਨਹੀਂ ਦੱਸਿਆ ਕਿ ਕਿਤੇ ਮੁੜੀ ਨਾ ਆਵੇ ਉਹ ਦੁਬਾਰਾ।
ਮੈਨੂੰ ਨਹੀਂ ਲੱਗਦਾ ਹੁਣ ਉਹ ਆਊਗੀ। ਜਲਦੀ ਜਲਦੀ ਤਲਾਕ ਦੇ ਪੇਪਰ ਰੈਡੀ ਕਰੋ ਤੇ ਉਹਨੂੰ ਭੇਜੋ।
ਉਹ ਯਾਰ ਤਲਾਕ ਦੇ ਪੇਪਰ ਭੇਜੂਗਾ, ਫਿਰ ਕੇਸ ਚੱਲੂਗਾ, ਬਹੁਤ ਟਾਈਮ ਲੱਗ ਜਾਣਾ। ਆਪਾਂ ਵਿਆਹ ਕਰਵਾ ਹੀ ਲਈਏ।
ਯਾਰ ਜੇ ਉਹਨੇ ਤਲਾਕ ਦੇ ਪੇਪਰ ਤੇ ਸਾਈਨ ਹੀ ਨਾ ਕੀਤੇ, ਉਹਨੇ ਤਲਾਕ ਹੀ ਨਾ ਦਿੱਤਾ, ਤੇ ਫਿਰ ਮੈਂ ਫਸੂੰਗੀ ਨਾ।
ਉਹ ਤੂੰ ਟੈਨਸ਼ਨ ਨਾ ਲੈ, ਮੇਰਾ ਵਕੀਲ ਹੈਗਾ ਯਾਰ ਦੋਸਤ, ਉਹ ਆਪਾਂ ਕਿਸੇ ਨੂੰ ਹੋਰ ਖੜਾ ਕੇ ਨਾ ਜਾਲੀ ਸਾਈਨ ਕਰਵਾ ਕੇ ਉਹ ਕੰਮ ਕਰ ਦਾਂਗੇ, ਬਸ ਤੂੰ ਰੈਡੀ ਰਹਿ।
ਨਾ ਜੇ ਮੈਂ ਤੁਹਾਡੇ ਨਾਲ ਵਿਆਹ ਕਰਾਉਣਾ ਤਾਂ ਹੀ ਮੈਂ ਤੁਹਾਡੇ ਨਾਲ ਤੁਰੀ ਫਿਰਦੀ ਹਾਂ, ਬਟ ਪਹਿਲਾਂ ਉੱਧਰੋਂ ਤੁਹਾਡਾ ਤਲਾਕ ਹੋ ਜਾਵੇ।
ਨਾ ਜਦੋਂ ਤੇਰਾ ਤਲਾਕ ਹੋਇਆ ਸੀ, ਉਹ ਵੀ ਤਾਂ ਹਫ਼ਤੇ ਦਸ ਦਿਨਾਂ ਦੇ ਵਿੱਚ ਹੀ ਹੋਇਆ ਸੀ ਨਾ। ਮੈਨੂੰ ਨੰਬਰ ਨੰਬਰ ਦੇ ਨਾ ਉਹ ਬੰਦੇ ਦਾ, ਕਿਹਤੋਂ ਕਰਵਾਇਆ ਸੀ ਕੰਮ?
ਯਾਰ ਉੱਥੇ ਤਾਂ ਸਾਡੀ ਸਹਿਮਤੀ ਨਾਲ ਤਲਾਕ ਹੋਇਆ ਸੀ, ਨਾ ਉਹ ਮੇਰੇ ਨਾਲ ਰਹਿਣਾ ਚਾਹੁੰਦਾ ਸੀ, ਨਾ ਮੈਂ ਉਹਦੇ ਨਾਲ ਰਹਿਣਾ ਚਾਹੁੰਦੀ ਸੀ। ਬਟ ਇੱਥੇ ਤਾਂ ਤੁਹਾਡੀ ਵਾਈਫ ਦੀ ਸਹਿਮਤੀ ਚਾਹੀਦੀ ਹੈ ਨਾ। ਜੇ ਉਹ ਤੁਹਾਡੇ ਨੂੰ ਤਲਾਕ ਦੇਣ ਨੂੰ ਸਹਿਮਤ ਹੋ ਗਈ ਤਾਂ ਹੀ ਗੱਲ ਅੱਗੇ ਬਣੂ।
ਹਾਂ ਯਾਰ, ਗੱਲ ਤਾਂ ਤੇਰੀ ਵੀ ਸਹੀ ਹੈ। ਕੱਲ ਸਾਡੇ ਘਰੇ ਚਾਚਾ ਆਇਆ ਸੀ, ਕੀ ਪਤਾ ਉਹਨੂੰ ਚਾਚੀ ਭੜਕਾ ਦੇ, ਉਹਦੀ ਸਾਈਡ ਲੈ ਰਿਹਾ ਸੀਗਾ।
ਸ਼ਰੀਕਾ ਤਾਂ ਹੁੰਦਾ ਹੀ ਮਾੜਾ, ਨਾ ਇਹ ਆਪ ਖਾਂਦਾ ਨਾ ਦੂਜੇ ਨੂੰ ਖਾਣ ਦਿੰਦਾ।
ਨਾ ਮੇਰੀ ਮਾਤਾ ਬੈਠੀ ਸੀ ਉੱਥੇ, ਉਹਨੇ ਫਿਰ ਸਿੱਧਾ ਹੀ ਕਹਿਤਾ, ਨਾ ਮੈਂ ਰੱਖਣੀ ਕਿਰਨ, ਨਾ ਮੈਂ ਰੱਖਣੀ ਤੁਹਾਡੇ ਨਾਲ ਰਿਸ਼ਤੇਦਾਰੀ, ਤੇ ਭੱਜੀ ਗਏ ਫਿਰ ਉਹ।
ਬਸ ਫਿਰ ਤਲਾਕ ਦੇ ਪੇਪਰ ਤਿਆਰ ਕਰਾਓ, ਜੇ ਪਹਿਲਾਂ ਤੁਹਾਡਾ ਤਲਾਕ ਹੋਊਗਾ ਤਾਂ ਹੀ ਆਪਣਾ ਵਿਆਹ ਹੋਊਗਾ।
ਚੱਲ ਠੀਕ ਆ ਫਿਰ, ਮੈਂ ਦੇਖਦਾ, ਮੈਂ ਕਰਦਾ ਗੱਲ ਫਿਰ ਘਰੇ ਵੀ ਕਿੱਦਾਂ ਕਰਨਾ।
ਇੱਕ ਆਪਸ਼ਨ ਆ, ਆਪਾਂ ਇੱਦਾਂ ਕਰਦੇ ਹਾਂ, ਵਿਆਹ ਤੋਂ ਪਹਿਲਾਂ ਅੰਗੇਜਮੈਂਟ ਕਰਾ ਲੈਂਦੇ ਹਾਂ, ਨਾਲੇ ਉਹਨਾਂ ਨੂੰ ਤੁਹਾਡੀ ਫੈਮਿਲੀ ਨੂੰ ਪਤਾ ਲੱਗ ਜੂ ਵੀ ਮੇਰਾ ਨੇਚਰ ਕਿਵੇਂ ਦਾ।
ਹਾਂ ਯਾਰ, ਗੱਲ ਤੇਰੀ ਵੀ ਸਹੀ ਹੈ, ਅੰਗੇਜਮੈਂਟ ਕਰਵਾ ਲੈਣੇ ਆ, ਚਾਰ ਬੰਦੇ ਤੇਰੇ ਥਾਂ, ਚਾਰ ਬੰਦੇ ਮੇਰੇ ਥਾਂ ਆ ਜਾਣਗੇ।
ਗੱਲ ਤਾਂ ਸਹੀ ਹੈ, ਬਟ ਦੁਕਾਨ ਦਾ ਕੀ ਬਣਿਆ? ਮੇਰੀ ਸਿਕਿਉਰਿਟੀ ਕਿੱਥੇ ਆ?
ਉਹਦੀ ਟੈਨਸ਼ਨ ਨਾ ਲੈ ਤੂੰ, ਦੁਕਾਨ ਮੇਰੇ ਨਾਮ ਹੈ, ਜੇ ਤੂੰ ਅੱਜ ਕਹੇ ਨਾ ਮੈਂ ਅੱਜ ਹੀ ਤੇਰੇ ਨਾਮ ਕਰਵਾ ਦੇਣਾ।
ਨਾ ਨਾ, ਮੈਨੂੰ ਕੋਈ ਕਾਹਲੀ ਨਹੀਂ ਹੈਗੀ, ਪਹਿਲਾਂ ਤੁਸੀਂ ਮੈਨੂੰ ਆਪਦੀ ਫੈਮਿਲੀ ਨਾਲ ਮਿਲਵਾਓ। ਕੱਲ੍ਹ ਨੂੰ ਮੈਨੂੰ ਤੁਹਾਡੀ ਫੈਮਿਲੀ ਨਾ ਪਸੰਦ ਆਈ ਤਾਂ ਤੁਸੀਂ ਕਹਿਣਾ ਦੁਕਾਨ ਲੈ ਕੇ ਮੁੱਕਰ ਗਈ।
ਇੰਨਾ ਕੁ ਤਾਂ ਰੁਪਾਲੀ ਤੇਰੇ ਤੇ ਵਿਸ਼ਵਾਸ ਹੈ, ਜੇ ਤੂੰ ਇਹ ਕੁਝ ਕਰਨਾ ਹੁੰਦਾ ਤਾਂ ਫਿਰ ਦੋ ਮਹੀਨੇ ਵੇਟ ਥੋੜੀ ਕਰਨੀ ਸੀ। ਮੈਂ ਯਾਰ ਤੈਨੂੰ ਸਾਲ ਤੋਂ ਜਾਣਦਾ ਵੀ ਤੇਰਾ ਨੇਚਰ ਇਦਾਂ ਦਾ ਨਹੀਂ ਹੈਗਾ।
ਨਾਲੇ ਯਾਰ ਮੈਂ ਆਪਣੇ ਫਾਇਦੇ ਨੂੰ ਨਹੀਂ ਕੁਛ ਮੰਗ ਰਹੀ, ਆਪਣੀ ਸਿਕਿਉਰਿਟੀ ਨੂੰ ਮੰਗ ਰਹੀ ਹਾਂ। ਨਾਲੇ ਕਿਰਨ ਵੀ ਇੱਧਰ ਉੱਧਰ ਭਟਕ ਰਹੀ ਹੈ, ਜੇ ਉਹਦੇ ਪੱਲੇ ਕੁਛ ਹੁੰਦਾ ਅੱਜ ਨੂੰ ਕਿਉਂ ਭਟਕਦੀ ਉਹ?
ਆ ਲੈ ਯਾਰ ਫੜ ਆਪਣਾ ਫੋਨ, ਤੇ ਮੈਂ ਚੱਲਿਆ ਹੁਣ ਘਰ, ਤੇ ਇੱਕ ਦੋ ਦਿਨਾਂ ਤੱਕ ਨਾ ਘਰ ਆ ਜੀ, ਤੇ ਹੁਣ ਆਪਣਾ ਪਾਰਕਾਂ 'ਚ ਮਿਲਣ ਦਾ ਟਾਈਮ ਗਿਆ।
ਵੈਸੇ ਇੱਕ ਸਲਾਹ ਦੇਵਾਂ ਜੇ ਮੰਨੋਗੇ ਤਾਂ?
ਹਾਂ ਹਾਂ ਦੱਸ, ਐਦਾਂ ਘੁੱਟਿਆ ਨਾ ਕਰ, ਖੁੱਲ੍ਹ ਕੇ ਗੱਲ ਦੱਸਿਆ ਕਰ ਵੀ ਕੀ ਕਰਨੀ ਹੈ।
ਚਲ ਮੰਨਿਆ ਹਸਬੈਂਡ ਵਾਈਫ ਦੀ ਆਪਸੀ ਚ ਨਹੀਂ ਬਣਦੀ, ਪਰ ਦੋ ਦਿਨ ਹੋ ਗਏ ਤੁਹਾਨੂੰ ਧੀਆਂ ਦੀ ਯਾਦ ਨਹੀਂ ਆਈ? ਸੋਚਿਆ ਕੁਛ ਟੈਨਸ਼ਨ ਹੈ ਆਪਦੇ ਬੱਚਿਆਂ ਦੀ, ਉਹਨਾਂ ਨੇ ਕੁਛ ਖਾਧਾ ਪੀਤਾ, ਉਹ ਜਵਾਕਾਂ ਨੂੰ ਲੈ ਕੇ ਕਿੱਥੇ ਤੁਰੀ ਫਿਰਦੀ ਹੋਏਗੀ।
ਯਾਰ ਮੈਂ ਕਿਹੜਾ ਸਟੈਪ ਇਹ ਸੋਚ ਸਮਝ ਕੇ ਚੱਕਿਆ, ਸਮਾਜ ਨੇ ਮੇਰੀ ਸੋਚ ਬਦਲਤੀ ਤੇ ਮੈਂ ਵੀ ਬਦਲ ਗਿਆ। ਸਮਾਜ ਮੈਨੂੰ ਤਾਨੇ ਮਾਰਦਾ ਰਿਹਾ ਵੀ ਤੇਰੇ ਧੀਆਂ ਨੇ, ਤੇ ਮੈਂ ਪੁੱਤ ਦੀ ਤਲਾਸ਼ ਵਿੱਚ ਚੱਲ ਪਿਆ।
ਓ ਯਾਰ ਤੁਸੀਂ ਤਾਂ ਟੈਨਸ਼ਨ ਹੀ ਲੈ ਗਏ, ਮੈਂ ਤਾਂ ਮਜ਼ਾਕ ਕਰਦੀ ਸੀ, ਤੁਸੀਂ ਜਾਓ। ਜਾ ਜਾ, ਜੇ ਮੈਂ ਵੀ ਤੈਨੂੰ ਦਿਨੇ ਤਾਰੇ ਨਾ ਨਾ ਦਿਖਾਏ ਤਾਂ ਮੇਰਾ ਨਾਂ ਵੀ ਰੂਪਾਲੀ ਨਹੀਂ।